ਦੋਸਤੋ, ਜਦੋਂ ਵੀ ਮਜ਼ਦੂਰ ਆਪਣੇ ਹਿੱਸੇ ਦੀ ਜ਼ਮੀਨ ਦੀ ਗੱਲ ਕਰਦੇ ਆ ਤਾਂ ਅਕਸਰ ਪਿੰਡਾਂ ਦੇ ਵਿੱਚ ਵਸਦੇ ਘੜੰਮ ਚੌਧਰੀਆਂ ਨੂੰ ਇਹ ਗੱਲ ਆ ਜਿਹੜੀ ਉਹ ਹਾਜ਼ਮ ਨਹੀਂ ਹੁੰਦੀ, ਕਿਉਂਕਿ ਪਿੰਡਾਂ ਦੇ ਵਿੱਚ ਪੰਚਾਇਤੀ ਜ਼ਮੀਨ ਆ ਜਿਸ ਦੇ ਵਿੱਚੋਂ ਤੀਜਾ ਹਿੱਸਾ ਮਜ਼ਦੂਰਾਂ ਨੇ ਕਾਨੂੰਨੀ ਤੌਰ ਤੇ ਲੈਣਾ ਹੁੰਦਾ, ਪਰ ਲਗਾਤਾਰ ਪਿੰਡਾਂ ਦੇ ਵਿੱਚ ਡੰਮੀ ਬੋਲੀਆਂ ਕਰਵਾ ਕੇ, ਬੋਲੀਆਂ ਮਜ਼ਦੂਰਾਂ ਦੇ ਨਾਮ ਉੱਪਰ ਕਰਵਾ ਕੇ ਉਹਦੀ ਵਾਹੀ ਹੈ ਜਿਹੜੀ ਉਹ ਪਿੰਡ ਦੇ ਘੜੰਮ ਚੌਧਰੀਆਂ ਦੇ ਵੱਲੋਂ ਕੀਤੀ ਜਾਂਦੀ ਆ। ਪਰ ਜਿੱਥੇ ਕਿਤੇ ਪਿੰਡਾਂ ਦੇ ਵਿੱਚ ਮਜ਼ਦੂਰ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਦੀਆਂ ਕਮੇਟੀਆਂ ਨੇ, ਉੱਥੇ ਮਜ਼ਦੂਰ ਆ ਜਿਹੜੇ ਉਹ ਅਵੇਅਰ ਨੇ ਔਰ ਉਹ ਆਪਣੇ ਹਿੱਸੇ ਦੀ ਜ਼ਮੀਨ ਦੇ ਲਈ ਲਗਾਤਾਰ ਉੱਥੇ ਸੰਘਰਸ਼ ਕਰਦੇ ਆ। ਤਾਂ ਉਸ ਤੋਂ ਬਾਅਦ ਬਹੁਤ ਸਾਰੇ ਮਜ਼ਦੂਰਾਂ ਦੀ, ਮਜ਼ਦੂਰ ਆਗੂਆਂ ਦੀ ਉੱਥੋਂ ਦੇ ਘੜੰਮ ਚੌਧਰੀਆਂ ਦੇ ਵੱਲੋਂ ਆ ਜਿਹੜੀ ਉਹ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਤਾਂ ਇਸ ਟਾਈਮ ਅੱਜ ਇੱਕ ਘਟਨਾ ਜਿਹੜੀ ਉਹ ਸੰਗਰੂਰ ਦੇ ਡੀਸੀ ਦਫ਼ਤਰ ਸਾਹਮਣੇ ਘਟੀ ਆ, ਜਿੱਥੇ ਕਿ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਸੂਬਾ ਆਗੂ ਹਰਭਗਵਾਨ ਸਿੰਘ ਮੂਣਕ ਹੋਣਾਂ ਦੀ ਹੈ ਜਿਹੜੀ ਉਹ ਕੁੱਟਮਾਰ ਕੀਤੀ ਜਾਂਦੀ ਆ। ਉਹਨਾਂ ਦੇ ਉੱਪਰ ਜਾਨਲੇਵਾ ਹਮਲਾ ਜਿਹੜਾ ਉਹ ਪਿੰਡ ਪਾਪੜਾਂ ਦੇ ਘੜੰਮ ਚੌਧਰੀਆਂ ਦੇ ਵੱਲੋਂ ਕੀਤਾ ਜਾਂਦਾ, ਕਿਉਂਕਿ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਵੱਲੋਂ ਲਗਾਤਾਰ ਪਿੰਡ ਪਾਪੜਾਂ ਦੇ ਵਿੱਚ ਮਜ਼ਦੂਰਾਂ ਨੂੰ ਉਹਨਾਂ ਦੇ ਹਿੱਸੇ ਦੀ ਬਣਦੀ ਜ਼ਮੀਨ ਆ ਜਿਹੜੀ ਉਹ ਦਿਵਾਉਣ ਦੇ ਲਈ ਲਗਾਤਾਰ ਸੰਘਰਸ਼ ਆ ਜਿਹੜਾ ਉਹ ਕੀਤਾ ਜਾ ਰਿਹਾ। ਪਰ ਕਿਤੇ ਨਾ ਕਿਤੇ ਉਸ ਪਿੰਡ ਦੇ ਵਿੱਚ ਵਸਦੇ ਜੋ ਘੜੰਮ ਚੌਧਰੀ ਨੇ ਉਹ ਲਗਾਤਾਰ ਹਰਭਗਵਾਨ ਸਿੰਘ ਹੋਣਾਂ ਦੀ ਹੈ ਜਿਹੜੀ ਉਹ ਪੈਰਵਾਈ ਕਰ ਰਹੇ ਸੀ ਕਿ ਉਹ ਕਿੱਥੇ ਜਾਂਦੇ ਆ, ਕਿੱਥੇ ਨਹੀਂ ਜਾਂਦੇ। ਤਾਂ ਅੱਜ ਇਹ ਡੀਸੀ ਦਫ਼ਤਰ ਸੰਗਰੂਰ ਦੇ ਸਾਹਮਣੇ ਉਹਨਾਂ ਦੇ ਉੱਪਰ ਜਿਹੜਾ ਜਾਨਲੇਵਾ ਹਮਲਾ ਕੀਤਾ ਜਾਂਦਾ। ਤਾਂ ਐਡਵੋਕੇਟ ਅਜੈਬ ਗੁਰੂ ਨੇ ਆ ਜਿਹੜੀ ਇੱਕ ਵੀਡੀਓ ਵੀ ਸਾਂਝੀ ਕੀਤੀ ਆ ਔਰ ਉਹਨਾਂ ਨੇ ਪੋਸਟ ਵੀ ਪਾਈ ਆ ਕਿ ਪਿੰਡਾਂ ਦੇ ਘੜੰਮ ਚੌਧਰੀ ਆ ਜਿਹੜੇ ਉਹ ਮਜ਼ਦੂਰਾਂ ਨੂੰ ਇਸ ਤਰ੍ਹਾਂ ਟਾਰਗੇਟ ਕਰਦੇ ਆ, ਜਦੋਂ ਆਪਣੇ ਹਿੱਸੇ ਦੀ ਜ਼ਮੀਨ ਦੀ ਗੱਲ ਕਰਦੇ ਆ ਜਾਂ ਆਪਣੇ ਹੱਕਾਂ ਦੀ ਗੱਲ ਕਰਦੇ ਆ। ਤਾਂ ਲਗਾਤਾਰ ਇਹ ਵੀਡੀਓ ਆ ਜਿਹੜੀ ਉਹ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਆ ਕਿ ਪੰਜ ਸੱਤ ਵਿਅਕਤੀ ਆ ਜਿਹੜੇ ਉਹ ਮੋਟਰਸਾਈਕਲ ਤੇ ਜਾ ਰਹੇ ਹਰਭਗਵਾਨ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਸੂਬਾਈ ਆਗੂ ਉਹਨਾਂ ਦੇ ਉੱਪਰ ਹਮਲਾ ਕਰਦੇ ਆ ਔਰ ਉਹਨਾਂ ਨੂੰ ਠੁੱਡਿਆਂ ਦੇ ਨਾਲ ਕੁੱਟਦੇ ਆ ਔਰ ਥੱਲੇ ਸਿੱਟ ਕੇ ਆ ਜਿਹੜਾ ਉਹਨਾਂ ਦੀ ਪੱਗ ਤੱਕ ਜਿਹੜੀ ਉਹ ਉਤਾਰ ਦਿੱਤੀ ਜਾਂਦੀ ਆ। ਔਰ ਲਗਾਤਾਰ ਜਥੇਬੰਦੀਆਂ ਦੇ ਵੱਲੋਂ, ਲੋਕਾਂ ਦੇ ਵੱਲੋਂ ਇਸ ਵੀਡੀਓ ਦੀ ਜਿਹੜੀ ਉਹ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਜਾ ਰਹੀ ਆ। ਤਾਂ ਪੇਂਡੂ ਮਜ਼ਦੂਰ ਯੂਨੀਅਨ ਦੇ ਸੂਬਾ ਸੂਬਾ ਪ੍ਰਧਾਨ ਤਰਸੇਮ ਪੀਟਰ ਹੋਣਾਂ ਨੇ ਵੀ ਆਪਣੇ ਫੇਸਬੁੱਕ ਹੈਂਡਲ ਤੇ ਪੋਸਟ ਸਾਂਝੀ ਕੀਤੀ ਆ ਕਿ ਪੇਂਡੂ ਅਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਫਰੰਟ ਦੇ ਆਗੂ ਹਰਭਗਵਾਨ ਸਿੰਘ ਮੂਣਕ ਦੀ ਜੋ ਪਿੰਡ ਦੇ ਪਿੰਡ ਪਾਪੜਾਂ ਦੇ ਘੜੰਮ ਚੌਧਰੀਆਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਆ, ਉਹਨਾਂ ਦੇ ਉੱਪਰ ਸਖਤ ਜਿਹੜੀ ਉਹ ਕਾਰਵਾਈ ਹੋਣੀ ਚਾਹੀਦੀ ਆ। ਔਰ ਲਗਾਤਾਰ ਹੋਰ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ, ਉੱਥੋਂ ਦੇ ਇਲਾਕੇ ਦੇ ਜੋ ਆਗੂ ਨੇ ਉਹਨਾਂ ਦੇ ਵੱਲੋਂ ਪੋਸਟ ਪਾਈ ਗਈ ਆ ਕਿ ਪਿੰਡ ਪਾਪੜਾਂ ਦੇ ਜੋ ਘੜੰਮ ਚੌਧਰੀਆਂ ਨੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਸੂਬਾਈ ਆਗੂ ਹਰਭਗਵਾਨ ਸਿੰਘ ਹੋਣਾਂ ਤੇ ਜਾਨਲੇਵਾ ਹਮਲਾ ਕੀਤਾ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਔਰ ਘੜੰਮ ਚੌਧਰੀਆਂ ਦੇ ਉੱਪਰ ਬਣਦੀ ਕਾਰਵਾਈ ਹੈ ਜਿਹੜੀ ਉਹ ਹੋਣੀ ਚਾਹੀਦੀ ਆ। ਤਾਂ ਕਿਤੇ ਨਾ ਕਿਤੇ ਜਦੋਂ ਕਦੇ ਮਜ਼ਦੂਰ ਆਪਣੇ ਹਿੱਸੇ ਦੀ, ਖਾਸ ਕਰਕੇ ਦਲਿਤ ਭਾਈਚਾਰਾ ਜਦੋਂ ਆਪਣੇ ਹਿੱਸੇ ਦੀ ਗੱਲ ਕਰਦਾ, ਤਾਂ ਲਗਾਤਾਰ ਇਸੇ ਤਰ੍ਹਾਂ ਉਹਨਾਂ ਦੀ ਆਵਾਜ਼ ਆ ਜਿਹੜੀ ਉਹ ਦਬਾਈ ਜਾਂਦੀ ਆ। ਔਰ ਅੱਜ ਜੋ ਘਟਨਾ ਘਟੀ ਆ, ਬੇਹੱਦ ਨਿੰਦਣਯੋਗ ਘਟਨਾ ਜਿਹੜੀ ਉਹ ਸੰਗਰੂਰ ਦੇ ਡੀਸੀ ਦਫ਼ਤਰ ਸਾਹਮਣੇ ਘਟੀ ਆ। ਔਰ ਇਸ ਪੋਸਟ ਦੇ ਵਿੱਚ ਐਡਵੋਕੇਟ ਅਜੈਬ ਗੁਰੂ ਨੇ ਇਹ ਵੀ ਕਿਹਾ ਕਿ ਇਹ ਜੋ ਸਾਰੀ ਘਟਨਾ ਹੋਈ ਆ, ਉਹ ਪੁਲਿਸ ਸਿਆਸੀ ਗੁੰਡਾ ਗੱਠਜੋੜ ਦੇ ਸ਼ਹਿ ਦੇ ਉੱਪਰ ਆ ਜਿਹੜਾ ਉਹ ਹਰਭਗਵਾਨ ਸਿੰਘ ਹੋਣਾਂ ਤੇ ਜਾਨਲੇਵਾ ਹਮਲਾ ਹੋਇਆ। ਤਾਂ ਅਗਲੀ ਅਪਡੇਟ ਦੇ ਨਾਲ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਮੈਂ ਤੁਹਾਡਾ ਆਪਣਾ ਸੁਖਪ੍ਰੀਤ ਮੌੜ, ਬਹੁਤ ਬਹੁਤ ਧੰਨਵਾਦ। ਔਰ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਪਣੀ ਜ਼ਿੰਮੇਵਾਰੀ ਹੈ ਜਿਹੜੀ ਉਹ ਜ਼ਰੂਰ ਨਿਭਾਇਓ, ਤਾਂ ਜੋ ਹਮਲਾ ਕਰਨ ਵਾਲੇ ਘੜੰਮ ਚੌਧਰੀਆਂ ਨੂੰ ਜਿਹੜੀ ਉਹ ਸਖਤ ਤੋਂ ਸਖਤ ਸਜ਼ਾ ਜਿਹੜੀ ਉਹ ਮਿਲ ਸਕੇ।